ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਪਾਲਕ ਦੀ ਸਬਜ਼ੀ। ਪਾਲਕ ਦੀ ਸਬਜ਼ੀ ਆਪਾਂ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਪਾਲਕ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਾਲਕ ਦੀ ਸਬਜ਼ੀ ਬਣਾਉਣ ਵਾਸਤੇ ਇੱਕ ਗੁੱਟੀ ਆਪਾਂ ਪਾਲਕ ਦੀ ਲਈ ਸੀ ਤੇ ਪਾਲਕ ਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਗਾ। ਧੋਣ ਤੋਂ ਬਾਅਦ ਆਪਾਂ ਇਹਦੀਆਂ ਡੰਡੀਆਂ ਹਟਾ ਤੀਆਂ ਤੇ ਪੱਤੇ ਪੱਤੇ ਆਪਾਂ ਇਸ ਤਰ੍ਹਾਂ ਇਹਦੇ ਤੋੜ ਲਿਆ। ਹਾਂਜੀ, ਤਿੰਨ ਆਪਾਂ ਉਬਲੇ ਹੋਏ ਆਲੂ ਲਏ ਤੇ ਆਲੂ ਨੂੰ ਇਸ ਤਰ੍ਹਾਂ ਆਪਾਂ ਛਿੱਲ ਲਿਆ ਗਾ ਤੇ ਹੁਣ ਆਲੂ ਨੂੰ ਆਪਾਂ ਹੁਣ ਮੈਸ਼ ਕਰ ਲਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਸਬਜ਼ੀ ਆਪਾਂ ਬਹੁਤ ਵਧੀਆ ਤੇ ਟੇਸਟੀ ਬਣਾਵਾਂਗੇ। ਇੱਕ ਆਲੂਆਂ ਨੂੰ ਆਪਾਂ ਹੁਣ ਮੈਸ਼ ਕਰ ਲਿਆ ਤੇ ਥੋੜੇ ਜਿਹੇ ਆਪਾਂ ਮਸਾਲੇ ਐਡ ਕਰਾਂਗੇ। ਹਾਂਜੀ, ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ। ਇੱਕ ਵਾਰੀ ਆਪਾਂ ਥੋੜਾ ਥੋੜਾ ਹੀ ਮਸਾਲਾ ਐਡ ਕਰਨਾ, ਕਿਉਂਕਿ ਜਦੋਂ ਆਪਾਂ ਸਬਜ਼ੀ ਬਣਾਵਾਂਗੇ ਉਦੋਂ ਵੀ ਆਪਾਂ ਨੂੰ ਮਸਾਲਿਆਂ ਦੀ ਜ਼ਰੂਰਤ ਆ। ਤੇ ਹੁਣ ਦੋ ਤਿੰਨ ਚਮਚ ਪਾ ਦਾਂਗੇ ਆਪਾਂ ਵੇਸਣ ਦੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਿੰਨੇ ਆ ਆਲੂਆਂ ਦੇ ਵਿੱਚ। ਆਲੂਆਂ ਦੇ ਵਿੱਚ ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਹੁਣ ਆਪਾਂ ਛੋਟੇ ਛੋਟੇ ਗੋਲੇ ਬਣਾ ਲਾਂਗੇ। ਐਡੇ ਐਡੇ ਗੋਲੇ ਬਣਾ ਲਾਂਗੇ ਇਸ ਤਰ੍ਹਾਂ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਆਲੂਆਂ ਦੇ ਆਪਾਂ ਇਸ ਤਰ੍ਹਾਂ ਸਾਰੇ ਗੋਲੇ ਬਣਾ ਕੇ ਰੈਡੀ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨਹੀਂ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ ਤੇਲ ਗਰਮ ਕਰ ਲਿਆ ਗਾ ਤੇ ਹੁਣ ਆਪਾਂ ਜਿਹੜੇ ਆਲੂ ਦੇ ਗੋਲੇ ਬਣਾ ਕੇ ਤਿਆਰ ਕੀਤੇ ਆ ਉਹਨਾਂ ਨੂੰ ਆਪਾਂ ਹੁਣ ਫਰਾਈ ਕਰ ਲਾਂਗੇ। ਯਾਨੀ ਕਿ ਇਹ ਆਪਾਂ ਆਲੂਆਂ ਦੇ ਕੋਫਤੇ ਤਿਆਰ ਕਰਦੇ ਹਾਂ। ਸੇਕ ਲੱਗ ਗਿਆ ਕੋਫਤਿਆਂ ਨੂੰ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਲਕਾ ਜਿਹਾ ਹਿਲਾ ਦਾਂਗੇ। ਹਾਂਜੀ, ਆਲੂਆਂ ਵਾਲੇ ਕੋਫਤੇ ਵਧੀਆ ਫਰਾਈ ਹੋ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਆਲੂ ਕੋਫਤੇ ਆਪਾਂ ਫਰਾਈ ਕਰ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਫਰਾਈ ਹੋ ਗਏ ਤੇ ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਆ। ਹਾਂਜੀ, ਇੱਧਰ ਆਪਾਂ ਕੜਾਹੀ ਰੱਖ ਲਈ ਆ ਗੈਸ ਤੇ। ਕੜਾਹੀ ਦੇ ਵਿੱਚ ਹੁਣ ਆਪਾਂ ਪਾਣੀ ਹਲਕਾ ਜਿਹਾ ਗਰਮ ਕਰ ਲਿਆ ਤੇ ਹੁਣ ਆਪਣੀ ਕੱਟੀ ਹੋਈ ਪਾਲਕ ਪਾ ਦਾਂਗੇ। ਸਾਰੀ ਪਾਲਕ ਆਪਾਂ ਕੜਾਹੀ ਦੇ ਵਿੱਚ ਪਾਤੀ ਹੈ ਤੇ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਵਾਸਤੇ ਇਹਨੂੰ ਸੇਕ ਲਵਾ ਲੈਂਦੇ ਕਿ ਜਿਹੜੀ ਆਪਣੀ ਪਾਲਕ ਆ ਥੋੜ੍ਹੀ ਜਿਹੀ ਸੌਫਟ ਹੋ ਜਾਏ ਤੇ ਆਪਾਂ ਹੁਣ ਢੱਕਤੀ ਹੈ। ਹਾਂਜੀ, ਚਾਰ ਪੰਜ ਮਿੰਟ ਹੋ ਗਏ ਆਪਣੀ ਪਾਲਕ ਰੱਖੀ ਨੂੰ ਤੇ ਪਾਲਕ ਆਪਣੀ ਸੌਫਟ ਹੋ ਗਈ। ਹੁਣ ਗੈਸ ਕਰ ਦਿੰਦੇ ਆ ਬੰਦ। ਇੱਧਰ ਆਪਾਂ ਠੰਡਾ ਪਾਣੀ ਰੱਖਿਆ ਸੀਗਾ, ਨੂੰ ਆਪਾਂ ਹੁਣ ਠੰਡੇ ਪਾਣੀ ਦੇ ਵਿੱਚ ਰੱਖ ਦਾਂਗੇ। ਜਿਹੜੀ ਆਪਣੀ ਪਾਲਕ ਆ ਠੰਡੀ ਹੋ ਜਾਊਗੀ ਤੇ ਨਾਲੇ ਫਿਰ ਕਾਲੀ ਨਾ ਪਊਗੀ।
ਹਾਂਜੀ, ਪਾਲਕ ਨੂੰ ਆਪਾਂ ਠੰਡੇ ਪਾਣੀ ਦੇ ਵਿੱਚੋਂ ਕੱਢ ਲਿਆ ਗਾ। ਕੱਢ ਕੇ ਇਸ ਤਰ੍ਹਾਂ ਆਪਾਂ ਹੁਣ ਪਲੇਟ ਦੇ ਵਿੱਚ ਰੱਖ ਤੇ ਇੱਕ ਆਪਾਂ ਹੁਣ ਮਿਕਸੀ ਵਾਲਾ ਜੱਗ ਲੈ ਲਿਆ। ਜੱਗ ਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਪਾਲਕ ਪਾ ਦਾਂਗੇ। ਜੱਗ ਥੋੜ੍ਹਾ ਜਿਹਾ ਛੋਟਾ, ਇਹਨੂੰ ਆਪਾਂ ਦੋ ਵਾਰੀ ਪੀਸ ਲਾਂਗੇ ਪਾਲਕ ਨੂੰ। ਤੇ ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਅਦਰਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਲਸਣ। ਹੁਣ ਆਪਾਂ ਵਧੀਆ ਜਿਹਾ ਇਹਨੂੰ ਪੀਸ ਲਾਂਗੇ। ਪਾਲਕ ਨੂੰ ਆਪਾਂ ਹੁਣ ਪੀਸ ਲਿਆ ਤੇ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਬਾਕੀ ਦੀ ਵੀ ਜਿਹੜੀ ਪਾਲਕ ਆ ਉਹ ਆਪਾਂ ਇਸੇ ਤਰ੍ਹਾਂ ਹੀ ਪੀਸ ਲਾਂਗੇ। ਹਾਂਜੀ, ਪਾਲਕ ਨੂੰ ਆਪਾਂ ਹੁਣ ਸਾਰੀ ਨੂੰ ਪੀਸ ਲਿਆ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ। ਕੜਾਹੀ ਦੇ ਵਿੱਚ ਹੁਣ ਪਾ ਦਾਂਗੇ ਅੱਧੀ ਕੜਛੀ ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਪਾ ਦਾਂਗੇ ਆਪਾਂ ਫਲੇਵਰ ਵਾਸਤੇ ਤੇਜ ਪੱਤਾ ਤੇ ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਦੋ ਪਿਆਜ਼ ਬਰੀਕ ਕੱਟੇ ਹੋਏ ਇਹ ਪਾ ਦਾਂਗੇ ਆਪਾਂ ਤੇ ਪਿਆਜ਼ ਨੂੰ ਵੀ ਆਪਾਂ ਵਧੀਆ ਭੁੰਨ ਲਾਂਗੇ। ਪਿਆਜ਼ ਨੂੰ ਆਪਾਂ ਭੁੰਨ ਲਿਆ, ਹੁਣ ਥੋੜ੍ਹੇ ਜਿਹੇ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਇਹਨਾਂ ਮਸਾਲਿਆਂ ਨੂੰ ਆਪਾਂ ਹੁਣ ਪਿਆਜ਼ ਦੇ ਵਿੱਚ ਮਿਕਸ ਕਰ ਦਾਂਗੇ। ਮਸਾਲੇ ਆਪਾਂ ਹੁਣ ਮਿਕਸ ਕਰਤੇ ਆ ਤੇ ਦੋ ਟਮਾਟਰਾਂ ਦਾ ਪੇਸਟ ਪਹਿਲਾਂ ਬਣਾ ਕੇ ਰੱਖ ਲਿਆ ਸੀ, ਇਹ ਵੀ ਆਪਾਂ ਐਡ ਕਰ ਦਿੰਦੇ ਹਾਂ। ਅੱਧਾ ਚਮਚ ਪਾ ਦਿੰਨੇ ਆਪਾਂ ਗਰਮ ਮਸਾਲੇ ਦਾ, ਚਮਚ ਆਪਾਂ ਪਾਣੀ ਦੇ ਪਾ ਦਿੰਨੇ ਆ। ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਭੁੰਨ ਲੈਂਦੇ ਹਾਂ। ਦੋ ਤਿੰਨ ਮਿੰਟ ਆਪਾਂ ਮਸਾਲਿਆਂ ਨੂੰ ਭੁੰਨ ਲਿਆ ਗਾ। ਪਾਲਕ ਦਾ ਪੇਸਟ ਤਿਆਰ ਕੀਤਾ ਸੀ, ਉਹ ਆਪਾਂ ਐਡ ਕਰ ਦਿੰਨੇ ਹਾਂ। ਥੋੜ੍ਹਾ ਜਿਹਾ ਆਪਾਂ ਭਾਂਡੇ ਦੇ ਵਿੱਚ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਘੋਲ ਕੇ ਹੁਣ ਮਸਾਲੇ ਦੇ ਵਿੱਚ ਪਾਲਕ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਬਹੁਤ ਵਧੀਆ ਸਬਜ਼ੀ ਸਵਾਦ ਬਣਦੀ, ਟੇਸਟੀ ਬਣਦੀ ਹੈ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ। ਤੇ ਪਾਲਕ ਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜਿੰਨੀ ਕੁ ਆਪਾਂ ਗ੍ਰੇਵੀ ਰੱਖਣੀ ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਣਾ ਹੈਗਾ। ਚਾਰ ਪੰਜ ਮਿੰਟ ਵਾਸਤੇ ਢੱਕ ਦਿੰਦੇ ਹਾਂ। ਪੰਜ ਮਿੰਟ ਹੋ ਗਏ ਆ, ਢੱਕਣਾ ਚੱਕ ਕੇ ਆਪਾਂ ਮਾਰ ਦਿੰਦੇ ਇੱਕ ਵਾਰੀ ਪਾਲਕ ਦੇ ਵਿੱਚ ਕੜਛੀ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਉਬਾਲ ਵੀ ਆ ਗਿਆ ਗਾ। ਤੇ ਹੁਣ ਆਪਣੇ ਫਰਾਈ ਕੀਤੇ ਹੋਏ ਆਪਾਂ ਪਾ ਦਾਂਗੇ ਕੋਫਤੇ।
ਕੋਫਤੇ ਆਪਾਂ ਪਾਲਕ ਦੇ ਵਿੱਚ ਹੁਣ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਹੁਣ ਆਪਾਂ ਦੋ ਤਿੰਨ ਚਮਚ ਪਾ ਦਾਂਗੇ ਇੱਥੇ ਦਹੀਂ ਦੇ। ਦਹੀਂ ਆਪਾਂ ਫਰੈਸ਼ ਪਾਉਣੀ ਆ, ਚਾਹੇ ਤੁਸੀਂ ਮਲਾਈ ਵੀ ਐਡ ਕਰ ਸਕਦੇ ਆ, ਦਹੀਂ ਵੀ ਐਡ ਕਰ ਸਕਦੇ ਆ, ਉਹ ਤੁਹਾਡੀ ਚੁਆਇਸ ਆ। ਦੋਨੇ ਚੀਜ਼ਾਂ ਨਾਲ ਹੀ ਟੇਸਟੀ ਬਣਦੀ ਆ। ਹੁਣ ਦਹੀਂ ਨੂੰ ਵੀ ਆਪਾਂ ਵਧੀਆ ਮਿਕਸ ਕਰ ਦਿੰਦੇ ਆ। ਹੁਣ ਦਹੀਂ ਨੂੰ ਵੀ ਆਪਾਂ ਮਿਕਸ ਕਰਤਾ ਤੇ ਪੰਜ ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲੈਂਦੇ ਹਾਂ। ਹਾਂਜੀ, ਪੰਜ ਕੁ ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਤੇ ਸਬਜ਼ੀ ਆਪਣੀ ਬਣ ਕੇ ਰੈਡੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣੀ ਹੈ। ਬਿਲਕੁਲ ਆਪਾਂ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਬਜ਼ੀ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਹਾਂਜੀ, ਗੈਸ ਤੇ ਆਪਾਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਆਪਾਂ ਪਾ ਦਾਂਗੇ ਇੱਕ ਚਮਚ ਘਿਓ ਦਾ। ਘਿਓ ਗਰਮ ਹੋ ਗਿਆ ਤੇ ਥੋੜਾ ਜਿਹਾ ਹੈਗਾ ਕੱਟਿਆ ਹੋਇਆ ਲਸਣ, ਇਹ ਪਾ ਦਾਂਗੇ। ਦੋ ਪਾ ਦਾਂਗੇ ਸੁੱਕੀਆਂ ਲਾਲ ਮਿਰਚਾਂ। ਥੋੜਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਕਿਉਂਕਿ ਆਪਾਂ ਸਬਜ਼ੀ ਨੂੰ ਹੁਣ ਤੜਕਾ ਲਾਉਣਾ ਉੱਪਰੋਂ। ਗੈਸ ਕਰ ਦਾਂਗੇ ਆਪਾਂ ਬੰਦ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਹੁਣ ਆਪਣੀ ਜਿਹੜੀ ਇੱਥੇ ਪਾਲਕ ਕੋਫਤਿਆਂ ਦੀ ਸਬਜ਼ੀ ਕੱਢ ਕੇ ਰੱਖੀ ਆ, ਉੱਪਰ ਆਪਾਂ ਤੜਕਾ ਪਾ ਦਾਂਗੇ। ਇਸ ਤਰੀਕੇ ਨਾਲ ਤੜਕਾ ਪਾਇਆ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਨਾਲ। ਉੱਪਰ ਆਪਾਂ ਸਜਾਵਟ ਵਾਸਤੇ ਪਾ ਦਾਂਗੇ ਦਹੀਂ। ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠਿਆਂ ਦੇ ਨਾਲ ਖਾਇਓ, ਸਬਜ਼ੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗੂਗੀ। ਬਿਲਕੁਲ ਬਹੁਤ ਹੀ ਆਪਾਂ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਬਣਾਈ ਹੋਈ ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸ ਦਿਓ ਵੀ ਬੜੀ ਹੀ ਟੇਸਟੀ ਬਣੀ ਹੈਗੀ ਆ। ਤੇ ਮੇਰੇ ਚੈਨਲ ਨੂੰ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।